ਔਰ ਜਿਹੜੇ ਦੂਜੇ ਪਾਸੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਭਜਾਣਾ ਹੈ ਜਾਂ ਤਾਂ ਉਹ ਭੱਜ ਕੇ ਪੰਜਾਬ ਤੋਂ ਬਾਹਰ ਚਲੇ ਜਾਣਗੇ ਦੇਸ਼ ਤੋਂ ਬਾਹਰ ਚਲੇ ਜਾਣਗੇ ਤੇ ਜਾਂ ਉਹ ਨਸ਼ਾ ਵੇਚਣਾ ਛੱਡ ਦੇਣਗੇ ਕੋਈ ਹੋਰ ਕੰਮ ਕਰਨਗੇ ਜਾ ਫਿਰ ਜੇਲ੍ਹ ਦੇ ਵਿੱਚ ਹੋਣਗੇ ਉਹ ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲ ਇਹ ਜਿਹੜਾ ਬਿਲਕੁਲ ਜਿਹੜਾ ਕਲੀਅਰ ਮੈਸੇਜ ਆ ਪਰ ਕਿਹੜੇ ਵੱਡੇ ਮਗਰਮਾਛਾ ਉਹਨਾਂ ਦੇ ਜਿਹੜੇ ਹੈਗੇ ਆ ਕੋਠੀਆਂ ਜਾਂ ਮਕਾਨ ਆ ਉਹ ਨਹੀਂ ਢਾਰੇ ਨਾ ਹੀ ਕੋਈ ਜ਼ਮੀਨ ਵੀ ਜਬਤ ਕਰਦੇ ਇਹ ਤੇ اپੋਜੀਸ਼ਨ ਦਾ ਗੱਲ ਨਹੀਂ ਨਹੀਂ ਥੋੜਾ ਜਿਹਾ ਇੰਤਜ਼ਾਰ ਕਰੋ ਜੀ ਉਹ ਵੀ ਸਾਰਾ ਕੁਝ ਹੋ ਰਿਹਾ ਉਹਦੀ ਵੀ ਇਲੀਗਲ ਕਾਰਵਾਈ ਸਾਰੇ ਚੱਲਦੀ ਆ ਤੁਹਾਡੇ ਸਾਹਮਣੇ ਹੋ ਰਿਹਾ ਜੀ ਪੰਡਲੀ ਕੁੜੀ ਕੱਢਤੀ ਤੇ ਉਹ ਕਿੱਥੇ ਚੱਲੇਗਾ ਜੀ ਕੋਈ ਰਾਤ ਨਹੀਂ ਹੋਏਗੀ ਦੇਖੋ ਉਹਦੇ 'ਚ ਜਿਹੜਾ ਤੁਹਾਡਾ ਨਾ ਜੀ ਘਰ ਵਾਲੀ ਗੱਲ ਆ ਉਹਦੇ 'ਚ ਦੋਸ਼ ਹੋ ਆ ਜਾਂਦੇ ਆ ਇੱਕ ਤਾਂ ਹੈਗਾ ਕਿ ਉਹ ਉਹਨੇ ਮੰਨ ਲਓ ਜ਼ਮੀ ਇਹ ਪੀਲਾ ਪੰਚਾਇਤ ਸਿਰਫ ਉੱਥੇ ਚੱਲਦਾ ਜਿੱਥੇ ਜ਼ਮੀਨ ਉਹਦੀ ਆਪਣੀ ਨਹੀਂ ਹੈ ਉਹਨੇ ਧੱਕੇ ਨਾਲ ਦੱਬੀ ਹੋਈ ਸੀ ਪਿੰਡ ਵਾਲੇ ਕੇਸ ਲੜਦੇ ਪਏ ਸੀ ਉਹਦੇ ਵਿੱਚ ਡਾਕੂਮੈਂਟਰੀ ਐਵੀਡੈਂਸ ਹੈ ਕਿ ਉਹ ਪੰਚਾਇਤ ਦੀ ਜ਼ਮੀਨ ਹੈ ਜਾਂ ਉਹਨੇ ਕਿਸੇ ਹੋਰ ਬੰਦੇ ਦੀ ਜ਼ਮੀਨ ਹੈ ਉਹ ਇੱਕ ਉਹਦਾ ਵੱਲ ਐਡੀਸ਼ਨਲ ਇਸ਼ੂ ਹੈ ਉਹਦੇ ਵਿੱਚ ਪੈਡਲਰ ਤੇ ਸਮੱਗਲਰ ਉਹਦੇ ਵਿੱਚ ਪੁਲਿਸ ਵਾਲੇ ਵੀ ਆ ਔਰ ਉਹਦੇ ਵਿੱਚ ਸਮੱਗਲਰ ਵੀ ਆ ਔਰ ਜਿਹੜੇ ਪੈਡਲਰ ਵੀ ਆ ਔਰ ਜਿਹੜੇ ਵੱਡੇ ਜਿਹੜੇ ਸਮੱਗਲਰ ਆ ਉਹਨਾਂ ਨੂੰ ਹੁਣ ਜਿਹੜਾ ਹੈਗਾ ਉਹਨਾਂ ਦੇ ਪਿੱਛੇ ਪੁਲਿਸ ਜਾ ਰਹੀ ਹੈ ਤੇ ਇਹਦੇ ਵਿੱਚ ਜਿਹੜੇ ਹੈਗੇ ਆ 52 ਜਿਹੜੇ ਬੰਦੇ ਆ ਉਹ ਜਿਹੜੇ ਸਮਗਲਰ ਤੇ ਗੈਂਗਸਟਰ ਜਿਹੜੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜ਼ਖਮੀ ਹੋਏ ਆ ਔਰ 55 ਜਿਹੜੇ ਹੈਗੇ ਆ ਜਿਨ੍ਹਾਂ ਜਿਨ੍ਹਾਂ ਦੀ ਇਲਿਗਲ ਪ੍ਰੋਪਰਟੀ ਜਿਨ੍ਹਾਂ ਨੇ ਅਕਵਾਇਰ ਕੀਤੀਆਂ ਸੀ ਸਰਕਾਰੀ ਜ਼ਮੀਨ ਦੇ ਉੱਤੇ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ ਉਹ ਡਿਮੋਲਿਸ਼ ਕੀਤੇ ਗਏ ਆ ਇਸ ਤੋਂ ਸਵਾਇ ਜਿਹੜੀ ਬਹੁਤ ਲਾਰਜ ਕਵਾਂਟੀਟੀ ਦੇਖ ਰਹੇ ਹੋ ਅਭੀ ਪਹਿਲਾਂ ਹੁੰਦਾ ਸੀ ਕਿਤੇ 100 ਗ੍ਰਾਮ ਕਿਤੇ 5 ਗ੍ਰਾਮ ਕਿਤੇ 10 ਗ੍ਰਾਮ ਤੇ ਹੁਣ ਕਿਲੋਆਂ ਦੇ ਵਿੱਚ ਜਿਹੜੀ ਹੈਰੋਇਨ ਆ ਤੇ ਹੁਣ ਤੱਕ ਜਿਹੜੀ ਟੋਟਲ ਹੈਗੀ ਆ ਤੁਹਾਡੀ ਹੈਰੋਇਨ ਦੀ ਜਿਹੜੀ ਰਿਕਵਰੀ ਆ ਉਹ 196 ਕਿਲੋ ਆ ਤੇ 55 ਕਿਲੋ ਚਾਰਸਤੇ ਕਾਂਜਾ ਵੀ ਆ ਟੈਬੂਲੇਟਸ ਆ ਲਾਰਜ ਕੁਆਨਟੀਟੀ ਦੇ ਵਿੱਚ ਬਾਕੀ ਪੁੱਕੀ ਐ ਫੀਮ ਐ ਔਰ ਤਕਰੀਬਨ ਤਕਰੀਬਨ ਜਿਹੜੀ 6 ਕਰੋੜ 5 ਕਰੋੜ 93 ਲੱਖ ਜਿਹੜੀ ਹੈਗੀ ਆ ਉਹ ਡਰੱਗ ਬਣੀ ਰਿਕਵਰ ਹੋਈ ਆ ਕਿੰਨੀ ਸਰ 5 ਕਰੋੜ 93 ਲੱਖ ਠੀਕ 55000 ਤੇ 5 ਟੋਟਲ ਜਿਹੜੀ ਹੈਗੀ ਆ ਇਸੇ ਤਰ੍ਹਾਂ ਜਿਹੜਾ ਤੁਹਾਡਾ ਲੋਕਾਂ ਦਾ ਜਿਹੜਾ মিডিਆ ਦੀ ਫੀਡਬੈਕ ਬਹੁਤ ਪੋਜ਼ਿਟਿਵ ਆ ਰਹੀ ਐ ਔਰ ਜਿਹੜੀ ਐਕਸ਼ਨੇਬਲ ਇਨਫੋਰਮੇਸ਼ਨ ਲੋਕਾਂ ਵੱਲੋਂ ਬਹੁਤ ਆ ਰਹੀ ਹੈ ਜਿਹੜੇ ਮਾਪੇ ਹੈਗੇ ਆ ਸਾਡੇ ਜਿਹੜਾ ਮੇਨ ਜਿਹੜਾ ਮੇਰੇ ਨਾਲ ਸੰਬੰਧਤ ਹੈ ਡਾਇਰੈਕਟਲੀ ਜਿਹੜਾ ਹੈਗਾ ਉਹਦੇ ਵਿੱਚ ਸਾਡੇ ਕੋਲੇ 60000 ਜਿਹੜੇ ਬੰਦੇ ਗੋਲੀਆਂ ਲੈਣ ਆਉਂਦੇ ਸੀ ਉਹ ਜਿਹੜੇ ਪਹਿਲਾਂ ਕਿਤੇ ਇਧਰ ਉਧਰ ਸੀੜੀ ਨਜਾਇਜ਼ ਕਰਦੇ ਸੀ ਉਹ ਹੁਣ ਸਾਡੇ ਕੋਲੇ ਫੁੱਟਬਾਲ ਵਧੀਆ ਸਾਡੇ ਜਿਹੜੇ ਓਟ ਸੈਂਟਰ ਆ ਉਹਨਾਂ ਦੇ ਵਿੱਚ ਔਰ ਇਸੇ ਤਰ੍ਹਾਂ ਸਾਡਾ ਜਿਹੜਾ ਇੰਡੋਰ ਆ ਉਹ ਵੀ ਤਕਰੀਬਨ ਤਕਰੀਬਨ ਉਹਨਾਂ ਦੀ ਗਰੰਟੀ ਦੁੱਗਣੀ ਹੋ ਗਈ ਆ ਹੁਣ ਲੋਕ ਦਾਖਲ ਵੀ ਹੋ ਰਹੇ ਆ ਮਾਪੇ ਲੈ ਕੇ ਆ ਰਹੇ ਆ ਔਰ ਪੁਲਿਸ ਵੀ ਸਹਿਯੋਗ ਕਰ ਰਹੀ ਔਰ ਬਹੁਤ ਸਾਰੀਆਂ ਐਨਜੀਓ ਸਹਿਯੋਗ ਕਰ ਰਹੀਆਂ ਹੈਗੀਆਂ ਔਰ ਬੱਚੇ ਆ ਰਹੇ ਆ ਨਸ਼ਾ ਵੀ ਛੱਡ ਰਹੇ ਆ ਔਰ ਕੰਮ ਵੀ ਸਿੱਖਣਾ ਸ਼ੁਰੂ ਕੀਤਾ ਉਹਨਾਂ ਨੇ ਤੇ ਅਸੀਂ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਸੈਂਟਰ ਪਟਿਆਲੇ 'ਚ ਵੀ ਖੋਲਿਆ ਕੱਲ ਲੁਜਾਨੇ ਦੇ ਵਿੱਚ ਜਿਹੜਾ ਦੋ ਦਿਨ ਪਹਿਲਾਂ ਸ਼ੁਰੂ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਅੰਮ੍ਰਿਤਸਰ ਦੇ ਵਿੱਚ ਔਰ ਬਹੁਤ ਸਾਰੇ ਸਾਡੇ ਜਿਹੜੇ ਸੈਂਟਰ ਆ ਹੁਸ਼ਾਰਪੁਰ ਕਪੂਰਥਲਾ ਔਰ ਕੁਝ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਉਹ ਜਿਹੜੀਆਂ ਔਰਤਾਂ ਵੀ ਜਿਹੜੀਆਂ ਸੀਗੀਆਂ ਕਿਉਂਕਿ ਜਦੋਂ ਪੁਲਿਸ ਸਖਤ ਪੋਰਚ ਕਰਦੀ ਹੈ ਸਖਤੀ ਕਰਦੀ ਹੈ ਤੇ ਕੁਝ ਔਰਤਾਂ ਨੂੰ ਔਰ ਮਾਈਨਰ ਬੱਚਿਆਂ ਤੇ ਬੱਚਿਆਂ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ ਐਜੂਕੇਸ਼ਨਲ ਕੈਂਪੇਨ ਹੈ ਔਰ ਬੱਚਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਕੂਲਾਂ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸਕੂਲ ਦੋਨਾਂ ਦੇ ਟੀਚਰਸ ਵੀ ਕੋਆਪਰੇਟ ਕਰ ਰਹੇ ਆ ਔਰ ਬੱਚੇ ਜਿਹੜੇ ਸੌ ਚੱਕ ਰਹੇ ਆ ਬਹੁਤ ਸਾਰੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਰੈਜ਼ੋਲੂਸ਼ਨ ਪਾਸ ਕਰਦੀਆਂ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਪਹਿਲਾਂ ਇੱਕ ਮਾਹੌਲ ਬਣਿਆ ਹੋਇਆ ਸੀਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਬੰਦੇ ਸੀ ਇਹਨਾਂ ਤੋਂ ਆਮ ਲੋਕ ਡਰਦੇ ਸੀ ਤੇ ਹੁਣ ਜਿਹੜਾ ਹੈਗਾ ਜਿਹੜਾ ਡਰ ਹੈ ਉਹ ਨਸ਼ਾ ਵੇਚਣ ਵਾਲਿਆਂ ਦੇ ਮਨ ਚ ਬਿਠਾਇਆ ਗਿਆ ਪਹਿਲਾਂ ਤਾਂ ਨਾ ਉਹ ਰੱਬ ਤੋਂ ਡਰਦੇ ਸੀ ਨਾ ਪੁਛ ਤੋਂ ਡਰਦੇ ਸੀ ਹੁਣ ਜਿਹੜੇ ਆਮ ਲੋਕ ਆ ਖੁੱਲ ਕੇ ਬਾਹਰ ਆ ਰਹੇ ਔਰ ਦਸਰੇ ਆ ਕੇ ਸਾਡੇ ਪਿੰਡ ਚ ਆਹ ਬੰਦਾ ਇੰਨੀ ਦੇਰ ਤੋਂ ਖਰਾਬੀ ਕਰ ਰਿਆ ਆ ਇਹਨੇ ਪ੍ਰਾਪਰਟੀ ਬਣਾਈ ਹੈ ਔਰ ਸਾਡੇ ਪਿੰਡ ਚ ਇੰਨੇ ਬੱਚੇ ਆ ਔਰ ਪੂਰੀ ਪੰਚਾਇਤ ਇਕੱਠੀ ਹੋ ਕੇ ਵੀ ਸਾਡੇ ਪਿੰਡ ਚ ਤੁਸੀਂ 10 ਬੱਚੇ ਆ ਜੀ ਅਸੀਂ ਜਾਣਿਆ ਇੱਕ ਬੱਚਾ ਨਛ ਛੱਡ ਕੇ ਆਂਦਾ ਉਹਨੂੰ ਫੇਰ ਲਾ ਦਿੰਦੇ ਆ ਫੇਰ ਦੋ ਛੱਡ ਕੇ ਆਂਦੇ ਉਹਨਾਂ ਨੂੰ ਵੀ ਨਛ ਤੇ ਲਾ ਦਿੰਦੇ ਆ ਵੀ ਦੁਬਾਰਾ ਦੁਬਾਰਾ ਵੀ 10 ਦੇ 10 ਛੱਡਾਣਾ ਸੋ ਇਹ ਪਹਿਲੀ ਵਾਰੀ ਹੋ ਰਿਹਾ ਔਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਪਾਕਿਸਤਾਨ ਤੋਂ ਡਰੋਨ ਤੇ ਵੈਸੇ ਤਾਂ ਉਹਨਾਂ ਦੀ 70% ਡਰੋਨਸ ਆਣੀਆਂ ਘੱਟ ਹੋ ਗਈਆਂ ਤੇ ਜਿਹੜੀਆਂ ਉੱਥੇ ਐਂਟੀ ਡਰੋਨ ਟੈਕਨੋਲੋਜੀ ਪਹਿਲੀ ਵਾਰੀ ਲੱਗੀ ਆ ਪਰ ਜੇ ਕਿਤੇ ਆ ਵੀ ਜਾਵੇ ਨਸ਼ੇ ਦਾ ਪੈਕੇਟ ਪਿਆ ਵੀ ਹੋਵੇ ਉਹਨੂੰ ਚੱਕਣ ਕੋਈ ਨਹੀਂ ਜਾਂਦਾ ਉਹਨੂੰ ਪਤਾ ਲੱਗਦਾ ਕਿ ਪਿੱਛੋਂ ਗਿੱਟਿਆਂ ਦੇ ਵਿੱਚ ਮੇਰੇ ਗਿੱਟੇ ਸਿੱਕੇ ਜਾਣਗੇ ਜਿਵੇਂ ਉਹ ਪੈਕੇਟ ਚੱਕਣ ਗਿਆ ਤੇ ਪਾਕਿਸਤਾਨ ਦੇ ਜਿਹੜਾ ਹੈਗਾ ਉਹ ਹੁਣ ਆਲਟਰਨੇਟ ਰੋਡ ਲੱਭ ਰਿਹਾ ਹੈ ਉਹ ਆਸ-ਪਾਸੇ ਦੇ ਹੋਰ ਦੂਜੇ ਸਟੇਟਸ ਜਾਂ ਹੋਰ ਕਿਤੇ ਜਿਹੜਾ ਹੈਗਾ ਉਹ ਕਿਤੇ ਇਧਰ-ਉਧਰ ਭੇਜਿਆ ਜਿਹੜਾ ਪੰਜਾਬ ਨੂੰ ਯੂਜ਼ ਕਰ ਰਿਹਾ ਸੀ ਐਜ਼ ਅ ਟਰਾਂਜ਼ਿਟ ਰੂਟ ਇਹ ਬਹੁਤ ਵੱਡੀ ਕਾਮਯਾਬੀ ਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਵੀ ਦੀ ਰੈਕਗਨਿਸ਼ਨ ਹੋ ਰਹੀ ਆ ਔਰ ਬਹੁਤ ਸਾਰੇ ਹੋਰ ਵੀ ਜਿੰਨੇ ਵੀ ਸੈਲਿਬ੍ਰਿਟੀਜ਼ ਆ ਔਰ ਦੂਜੀਆਂ ਪਾਰਟੀਆਂ ਦੇ ਲੀਡਰ ਆ ਉਹਨਾਂ ਨੇ ਵੀ ਕਿਹਾ ਵੀ ਹਾਂ ਵੀ ਹੋਣਾ ਚਾਹੀਦਾ ਔਰ ਜਿਹੜਾ ਪੰਜਾਬ ਗਵਰਨਰ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕੁਇਨਰ ਨੇ ਜੇ ਲੋ ਜਾਣੇ ਦੇ ਵਿੱਚ ਮੀਟਿੰਗ ਕਰਕੇ ਜਿਹੜਾ ਇੱਕ ਬਹੁਤ ਕਲੀਅਰ ਮੈਸੇਜ ਦਿੱਤਾ ਕਿ ਹੁਣ ਇਹ ਜਿਹੜ ਅਸੀਂ ਪੂਰੀ ਤਿਆਰੀ ਕਰਕੇ ਇਹਦੀ ਜਿਹੜੇ ਨਸ਼ਾ ਕਰਨ ਵਾਲੇ ਆ ਦੋ ਚੀਜ਼ਾਂ ਜੜੀਆਂ ਹੈਗੀਆਂ ਉਹ ਕਲੀਅਰ ਘੱਟ ਹੈ ਕਿ ਇੱਕ ਤਾਂ ਹੈਗੇ ਜਿਹੜੇ ਨਸ਼ਾ ਕਰਨ ਵਾਲੇ ਉਹ ਮਰੀਜ਼ ਆ ਉਹਨਾਂ ਨਾਲ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ ਉਹਨਾਂ ਦਾ ਇਲਾਜ ਕਰਾਣਾ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਉਂਦੇ ਆ ਉਹਨਾਂ ਦੀ ਹੌਲੀ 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 ਡੀਡਿਕਸ਼ਨ ਕਰਕੇ ਗੋਲੀਆਂ ਛਡਾ ਕੇ ਉਹਨਾਂ ਦੀਆਂ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਣਾ ਕੰਮ ਸਿਖਾ ਕੇ ਕੋਈ ਨਾ ਕੋਈ ਰੋਜ਼ਗਾਰ ਦੇਣਾ ਉਹਨਾਂ ਨੂੰ ਔਰ ਜਿਹੜੇ ਦੂਜੇ ਪਾਸੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਭਜਾਣਾ ਹੈ ਜਾ ਤਾਂ ਉਹ ਭੱਜ ਕੇ ਪੰਜਾਬ ਤੋਂ ਬਾਹਰ ਚਲੇ ਜਾਣਗੇ ਦੇਸ਼ ਤੋਂ ਬਾਹਰ ਚਲੇ ਜਾਣਗੇ ਤੇ ਜਾ ਉਹ ਨਸ਼ਾ ਵੇਚਣਾ ਛੱਡ ਦੇਣਗੇ ਕੋਈ ਹੋਰ ਕੰਮ ਕਰਨਗੇ ਜਾਂ ਫਿਰ ਜੇਲ੍ਹ ਦੇ ਵਿੱਚ ਹੋਣਗੇ ਉਹ ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲ ਇਹ ਜਿਹੜਾ ਬਿਲਕੁਲ ਜਿਹੜਾ ਕਲੀਅਰ ਮੈਸੇਜ ਆ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਚਾਹੇ ਉਹ ਮੈਡੀਕਲ ਹੋਵੇ ਜਾਂ ਦੂਜਾ ਹੋਵੇ ਉਹਨੂੰ ਬਰਦਾਸ਼ਤ ਨਾ ਕਰਨਾ ਔਰ ਮੈਂ ਅਗਲੇ ਜਿਹੜਾ ਹੈਗਾ ਸੋਮਵਾਰ ਨੂੰ ਅੰਮ੍ਰਿਤਸਰ ਜਾ ਰਿਹਾ ਜੀ ਯੂਨੀਅਨ ਹੈਲਥ ਮਿਨਿਸਟਰ ਨੂੰ ਤੇ ਉਹਦੇ ਨਾਲ ਜਿਹੜੇ ਆਨਲਾਈਨ ਫਾਰਮੇਸੀ ਦਾ ਇਸ਼ੂ ਹੈ ਕਿ ਜਿਹੜੀ ਇਹ ਦਵਾਈਆਂ ਬਹੁਤ ਸਾਰੀਆਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਈ ਸਿਗ ਔਰ ਹੋਰ ਜਿਹੜੀਆਂ ਮੈਡੀਕਲ ਜਿਹੜੀਆਂ ਲੋਕ ਦਵਾਈਆਂ ਮੰਗਾਉਂਦੇ ਆ ਉਹ ਵੀ ਬੰਦ ਨਾਲ ਇਸੂ ਜਿਹੜਾ ਟੇਕ ਅਪ ਕਰਾਂਗਾ ਜਿੰਨੇ ਵੀ ਹੋਰ ਸਾਡੇ ਦੇ ਨਾਲ ਸੰਬੰਧਿਤ ਜਿਹੜੀ ਇਨਫੋਰਸਮੈਂਟ ਦੇ ਸੰਬੰਧਿਤ ਹੈ ਉਹ ਅਸੀਂ ਇਹਦੇ ਨਾਲ ਟੇਕ ਅਪ ਕਰਾਂਗੇ ਬੜਾ ਓਵਰਆਲ ਬਹੁਤ ਅੱਛਾ ਚੱਲ ਰਿਹਾ ਜਿਹੜਾ ਯੁੱਧ ਨਸ਼ੇ ਵਿਰੋਧ ਦਾ ਪਰ ਮਹੰਗਾਰਾ ਮਿਲ ਲਿਆ ਸੋਸਾਇਟੀ ਦੇ ਵਿੱਚੋਂ ਸਮਾਜ ਦੇ ਵਿੱਚੋਂ ਪਿੰਡਾਂ ਚੋਂ ਮੱਲਿਆਂ ਦੇ ਵਿੱਚੋਂ ਔਰ ਲੋਕ ਖੁੱਲ ਕੇ ਆ ਕੇ ਆ ਰਹੇ ਆ ਮਰੇ ਨਾਲ ਗੱਲ ਕੀਤੀ ਜਾਇ ਪਿੰਡ ਰੋਂਗਲਾ ਹੈ ਤੇ ਉਹਦੇ ਵਿੱਚ ਪਿੰਡ ਵਾਲਿਆਂ ਨੇ ਕਿਹਾ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਕਿ ਦੋ ਵਿਅਕਤੀ ਨਸ਼ਾ ਵੇਚ ਰਹੇ ਨੇ ਉਹਨਾਂ ਨਾਲ ਕੱਲ ਗੱਲ ਵੀ ਕੀਤੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਅੱਜ ਜਨਤਾ ਦਰਬਾਰ ਕਰਕੇ ਆਇਆ ਜੀ ਮੇਰੇ ਕੋਲ ਆਈ ਸੀ ਬੰਦੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ ਦੇਖੋ ਗੱਲ ਇਹ ਹੁੰਦੀ ਆ ਵੀ ਜਦੋਂ ਆਪਾਂ ਕੋਈ ਕਾਰਵਾਈ ਕਰਦੇ ਆ ਉਹ ਉਹਨੂੰ ਇੱਕ ਪ੍ਰੋਸੈਸ ਆ ਉਹਦੀ ਜਿਹੜੀ ਮਤਲਬ ਨਾ ਉਹ ਚਲਦੀ ਪਈ ਆ ਤੇ ਤੁਸੀਂ ਜਿੱਥੇ ਜਿੱਥੇ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ ਉਹ ਜਿਵੇਂ ਜਿਵੇਂ ਸਾਡੇ ਕੋਲ ਇਨਪੁਟ ਆ ਰਹੀ ਉਹ ਕਾਰਵਾਈ ਚੱਲਦੀ ਪਈ ਹੈ ਸਰਦਾਰ ਜੀ ਬੰਦੇ ਸਾਹਿਬ ਜਿਵੇਂ ਉਹਨਾਂ ਨੇ ਕੀ ਆਇਆ ਹੈ ਇੱਕ ਇੱਕ ਸਕੰਦ ਦੀ ਬਾਰੀ ਮੇਰਾ ਸਵਾਗਤ ਮੰਤਰੀ ਸਾਹਿਬ ਜਿਵੇਂ ਵਧੀਆ ਕੰਮ ਕਰ ਰਹੇ ਹੋ ਕਹਿੰਦੇ ਆਪੋਜੀਸ਼ਨ ਵਾਲੇ ਪਰ ਕਿਹ ਜਿਹੜੇ ਵੱਡੇ ਮਗਰਮਾਚਾ ਉਹਨਾਂ ਦੇ ਜਿਹੜੇ ਹੈਗੇ ਆ ਕੋਠੀਆਂ ਜਾਂ ਮਕਾਨ ਆ ਉਹ ਨਹੀਂ ਢਾ ਰਹੇ ਨਾ ਇਹ ਕੋਈ ਜ਼ਮੀਨ ਖਰੀਦ ਕੇ ਜਬਤ ਕਰ ਲਓ ਇਹ ਤੇ ਆਪੋਜੀਸ਼ਨ ਦਾ ਕਹਿਣਾ ਨਹੀਂ ਨਹੀਂ ਥੋੜਾ ਜਿਹਾ ਇੰਤਜ਼ਾਰ ਕਰੋ ਜੀ ਉਹ ਵੀ ਸਾਰਾ ਕੁਝ ਹੋ ਰਿਹਾ ਉਹਦੀ ਵੀ ਇਲੈਗਲ ਕਾਰਵਾਈ ਸਾਰੇ ਚੱਲਦੀ ਹੈ ਸਰ ਡੇਟਾ ਜੀ ਤੁਹਾਡੇ ਕੋਲ ਕਿੰਨੇ ਬਾ ਜਿਹੜੇ ਬੂਡੇ ਨੇ ਤੁਹਾਡੇ ਕੋਲ ਦਾਖਲ ਹੋ ਚੁੱਕੇ ਨੇ ਨਸ਼ਾ ਕਰਨ ਵਾਲੇ ਕੋਈ ਡੇਟਾ ਹੈਗਾ ਹੈਗਾ ਜੀ ਹੈਗਾ ਤੁਹਾਡੇ ਪਹਿਲਾਂ ਪਹਿਲਾਂ ਸੀਗੇ ਜੀ ਤਕਰੀਬਨ 700 ਸੀ ਹੁਣ 1400 ਦੇ ਕਰੀਬ ਹੈ ਜੀ ਇਹ ਪੂਰੇ ਪੰਜਾਬ ਦਾ ਡਾਟਾ ਜੀ ਡਾਕਟਰ ਸਾਹਿਬ ਪੁਲਿਸ ਵੀ ਕਿਹੜੇ ਪੁਆਇੰਟ 'ਚ ਮੋਲਦਾ ਵਿੱਚ ਜੀ ਦੇਖੋ ਜਦੋਂ ਜਦੋਂ ਆਪਾਂ ਇੱਕ ਨਾ ਜੀ ਲੜਾਈ ਲੜਦੇ ਆ ਨਾ ਜੀ ਜਦੋਂ ਆਪਣੀ ਜੇ ਸਪੋਜ਼ ਪਾਕਿਸਤਾਨ ਨਾਲ ਲੜਾਈ ਲੜੀ ਹੋਈ ਹੈ ਜੀ ਉਹਦੇ ਵਿੱਚ ਮਤਲਬ ਫੌਜ ਵੀ ਕੰਮ ਕਰ ਰਹੀ ਸੀ ਆਪਣੇ ਪਿੰਡਾਂ ਦੇ ਵਿੱਚ ਵੀ ਬੰਦੇ ਜਿਹੜੇ ਸੀਗੇ ਉਹਨਾਂ ਨੇ ਐਕਚੁਅਲੀ ਜਿਹੜੀ ਲੜਾਈ ਸੀ ਉਹ ਕਿਹਾ ਜਾਂਦਾ ਕਿ ਪਿੰਡਾਂ ਦੇ ਬੰਦਿਆਂ ਨੇ ਤੇ ਬ੍ਰਿਟਿਸ਼ ਨਾਲ ਲੜ ਕੇ ਜਿੱਤੀ ਸੀ ਉਹ ਗੱਡਿਆਂ ਦੇ ਉੱਤੇ ਰੋਟੀਆਂ ਬਣਾ ਕੇ ਲੈ ਕੇ ਜਾਂਦੇ ਸੀ ਮੈਂ ਬਚਪਨ ਛੋਟਾ ਜਾਂ ਹੁੰਦਾ ਸੀਗਾ ਇਸ ਵੇਲੇ ਜਿਹੜਾ ਮੁੱਦਾ ਹੈਗਾ ਜੀ ਉਹ ਹੈਗਾ ਕਿ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਇਹਨਾਂ ਨੇ ਹਾਲਤ ਕੀਤੀ ਸੀ ਲੋਕ ਤਰਾਹੀ ਤਰਾਹੀ ਕਰ ਰਹੇ ਸੀਗੇ ਜੀ ਮਾਮਾ ਸਾਡੇ ਕੋਲੇ ਰੋਂਦੀਆਂ ਆਉਂਦੀਆਂ ਸੀ ਲੋਕ ਹੈਲਪਲੈਸ ਮਹਿਸੂਸ ਕਰ ਰਹੇ ਸੀ ਉਹ ਮਤਲਬ ਜੋ ਪਿਛੜੀਆਂ ਸਰਕਾਰਾਂ ਨੇ ਜਿਸ ਤਰ੍ਹਾਂ ਨਸ਼ਾ ਪੰਜਾਬ ਦੇ ਵਿੱਚ ਫਲਾਇਆ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਚਲੋ ਕੁਛ ਤਾਂ ਬਿੰਨੇ ਜੀ ਤੁਹਾਡੇ ਵਰਗੇ ਜਿਹੜੇ ਬੰਦੇ ਆ ਜਿਹਨਾਂ ਨੂੰ 10 15 20 ਸਾਲ ਹੋ ਗਏ ਪੰਜਾਬ ਚ ਕਦੇ ਤੁਸੀਂ ਗੈਂਗਸਟਰ ਦਾ ਨਾਮ ਸੁਣਿਆ ਸੀ ਅਸੀਂ ਸੁਣਦੇ ਸੀ ਵੀ ਵਾਸੇਪੁਰ ਦੇ ਫਲਾਣੇ ਜੀ ਯੂਪੀ ਬਿਹਾਰ ਚ ਹੁੰਦੇ ਸੀ ਗ ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਕੋਲ ਲੈ ਕੇ ਆਇਆ ਪੰਜਾਬ ਦੇ ਵਿੱਚ ਨਸ਼ੇ ਨਹੀਂ ਹੁੰਦੇ ਸੀ ਮੈਂ ਖੁਦ ਜਿਹੜਾ ਹੈਗਾ ਉਹ 94 ਦੇ ਵਿੱਚ ਮੈਂ 92 94 ਦੇ ਵਿੱਚ ਮੈਂ ਐਚ ਆਈ ਵੀ ਐਸ ਦੇ ਉੱਤੇ ਪਹਿਲੀ ਰਿਸਰਚ ਕੀਤੀ ਸੀ ਨਾਰਥ ਇੰਡੀਆ ਦੇ ਵਿੱਚ ਪੀ ਜੇ ਆ ਨਮਿਲਤੇ ਕੀਤੀ ਸੀ ਪੰਜਾਬ ਦੇ ਵਿੱਚ ਇੱਕ ਬੰਦਾ ਵੀ ਟੀਕਾ ਲਾਣ ਵਾਲਾ ਨਹੀਂ ਸੀਗਾ ਇੰਜੈਕਟਡ ਡਰਗ ਯੂਜ਼ਰ ਨਹੀਂ ਸੀਗਾ ਸਿਰਫ ਫੀਮ ਤੇ ਭੁੱਕੀ ਵਾਲੇ ਹੁੰਦੇ ਸੀ ਉਹ ਵੀ ਕਿਸੇ ਕਿਸੇ ਪਿੰਡ ਤੇ ਹੁੰਦਾ ਸੀ ਸਾਰੇ ਪਿੰਡਾਂ ਤੇ ਨਹੀਂ ਹੁੰਦੇ ਸੀ ਇਹ ਨਸ਼ਾ ਕੌਣ ਲੈ ਕੇ ਆਇਆ ਜੀ ਮਾਲੋ ਇਸ ਵੇਲੇ ਮੁੱਦਾ ਜਿਹੜਾ ਹੈਗਾ ਉਹ ਹੈਗਾ ਕਿ ਅਸੀਂ ਬੱਚਾ ਨੂੰ ਟੀਕਾ ਲਾਣ ਤੋਂ ਰੋਕਣਾ ਜਿਹੜੇ ਬੰਦੇ ਆਪਣੇ ਛੋਟਾ ਨੰਬਰ ਨਹੀਂ ਹੁੰਦਾ ਜੀ 10 ਲੱਖ ਜਿਹੜੇ ਬੰਦੇ ਨਸ਼ੇ ਦੀ ਲਤ ਲੱਗੀ ਹੈ ਜਿਹਨਾਂ ਨੂੰ ਉਹਨਾਂ ਨੂੰ ਇਹਦੇ ਚੋਂ ਕੱਢਣਾ ਆਪਾਂ ਉਹਨਾਂ ਨੂੰ ਉਹਨਾਂ ਨੂੰ ਕੰਮ ਤੇ ਲਾਣਾ ਇਸ ਵੇਲੇ ਆਪਾਂ ਜਿਹੜਾ ਫੋਕਸ ਹੈ ਨਾ ਜੀ ਉਹ ਦੂਜੀਆਂ ਕਲਾ ਤੇ ਕੋਈ ਕਹਿ ਦਿੰਦਾ ਜੀ ਵੀ ਇੱਥੋਂ ਵਿਧਾਨ ਸਭਾ ਤੋਂ ਮੇਰਾ ਟੈਸਟ ਕਰਾਓ ਉਹਦਾ ਟੈਸਟ ਕਰਾਓ ਇਹ ਗੱਲਾਂ ਵੀ ਹੋ ਜਾਣਗੀਆਂ ਇਹਨਾਂ ਦੇ ਸਾਰੇ ਦੇ ਟੈਸਟ ਵੀ ਹੋ ਜਾਣਗੇ ਟੈਸਟ ਸਾਰਿਆਂ ਦੇ ਹੋ ਜਾਣਗੇ ਸਭ ਦੇ ਟੈਸਟ ਹੋ ਜਾਣਗੇ ਸਾਡੇ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਪੋਲਿਟਿਸ਼ੀਨ ਕਹਿੰਦੇ ਆ ਮੀਡੀਆ ਤੁਸੀਂ ਵੀ ਕਹਿੰਦੇ ਹੋ ਸਾਡਾ ਵੀ ਕਰਾਓ ਤੁਹਾਡਾ ਵੀ ਕਰਾ ਦਿੰਦੇ ਆ ਪਰ ਆ ਸਰ ਕਰਾਉਣੀ ਨਹੀਂ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਇਹ ਚਿੰਤਾ ਰਾਜਪਾਲ ਨੇ ਵੀ ਜਿਤਾਈ ਹੈ ਜੀ ਰਾਜਪਾਲ ਜਿਹੜੇ ਪੈਦਲ ਯਾਤਰਾ ਕਰ ਰਹੇ ਨੇ ਲੇਕਿਨ ਉਸ ਦੇ ਵਿੱਚ ਕਿਸੇ ਵੀ ਸਿਆਸਤਦਾਨ ਦਾ ਯੋਗਦਾਨ ਨਹੀਂ ਰਿਹਾ ਇਹਦੇ ਵਿੱਚ ਕਮੀ ਕਿਉਂ ਹੈ ਸਰ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੈਸ਼ਨਲ ਅਸੀਂ ਇੱਕ ਤਿਆਹੀਆ ਕਰਕੇ ਇੱਕ ਇਨੀਸ਼ੀਏਟਿਵ ਲਿਆ ਜਿਹੜਾ ਕਿ ਜਿਹਦੀ ਐਪਰੀਸ਼ੀਏਸ਼ਨ ਪੰਜਾਬ ਚ ਵੀ ਹੋ ਰਹੀ ਹੈ ਦੂਜੇ ਸੂਬਿਆਂ ਚ ਵੀ ਹੋ ਰਹੀ ਹੈ ਯੂਨੀਅਨ ਹੋਮ ਮਿਨਿਸਟਰ ਨੇ ਵੀ ਕੀਤੀ ਹੈ ਮਤਲਬ ਕੋਈ ਇਹੋ ਜਿਹਾ ਲੀਡਰ ਨਹੀਂ ਹੋਊਗਾ ਜਿਹਨੇ ਇਹ ਨਾ ਕਿਹਾ ਹੋਵੇ ਵੀ ਕੰਮ ਤਾਂ ਬਹੁਤ ਚੰਗਾ ਜੀ ਹੈ ਤੇ ਉਹ ਵੀ ਆਪਣੇ ਜਿਹੜੇ ਜਿਹੜੇ ਸਾਰੇ ਜਣੇ ਉਹਨੂੰ ਕਰ ਰਿਹਾ ਕੋਈ ਗੱਲ ਨਹੀਂ ਜਿਹੜਾ ਵੀ ਇਹਨੂੰ ਸਪੋਰਟ ਕਰਦਾ ਉਹਦਾ ਅਸੀਂ ਬਕਰ ਨਹੀਂ ਰਾਸ਼ਪਤ ਰਾਸ਼ਪਤ ਕਰ ਰਹੀ ਜੀ ਬੈਠਿਆ ਦੇਖੋ ਮੇਰੀ ਗੱਲ ਸੁਣੋ ਪੰਜਾਬ ਸਰਕਾਰ ਦੇ ਯੋਗਦਾਨ ਉੱਤੇ ਕਿਤਨੇ ਕਿਤਨੇ ਬਵਾਣਾ ਚਾਹੀਦਾ ਤੁਸੀਂ ਤੁਸੀਂ ਦੇਖੋ ਮੈਂ ਹਰ ਇੱਕ ਬੰਦਾ ਕੰਮ ਕਰ ਰਿਹਾ ਨਾ ਜੀ ਮੈਂ ਵੀ ਕੰਮ ਕਰ ਰਿਹਾ ਹਾਂ ਰਾਸ਼ਪਤ ਸਾਹਿਬ ਵੀ ਕਰ ਰਿਹਾ ਜਿਹੜਾ ਇੱਕ ਹੈੱਡ ਆਫ ਦੀ ਸਟੇਟ ਹੁੰਦਾ ਜਿਹੜਾ ਇੱਕ ਹੈੱਡ ਆਫ ਦੀ ਗਵਰਨਮੈਂਟ ਹੁੰਦਾ ਉਹਨਾਂ ਦੇ ਲੈਵਲ ਤੇ ਇਹ ਗੱਲਬਾਤ ਚੰਗੀ ਹੁੰਦੀ ਆ ਆਪਣਾ ਜਿਹੜਾ ਹੈਗਾ ਜੇ ਗੱਲ ਜੇ ਨਸ਼ੇ ਛਡਾਣ ਦੀ ਕਰ ਰਿਹਾ ਜਿਹੜਾ ਵੀ ਕਰ ਰਿਹਾ ਚਾਹੇ ਯੂਨੀਅਨ ਹੋਮ ਮਿਨਿਸਟਰ ਕਰ ਰਿਹਾ ਜਿਹੜਾ ਵੀ ਕਰ ਰਿਹਾ ਚੰਗੀ ਗੱਲ ਹੈ ਜੀ ਡਾਕਟਰ ਸਾਹਿਬ ਇੱਕ ਸਵਾਲ ਸੀ ਕਿ ਜੇਨੇ ਕੋਈ ਸਰਕਾਰੀ ਮੁਲਾਜ਼ਮ ਜਾਂ ਪਰ ਸਰਕਾਰੀ ਅਧਿਕਾਰੀ ਨਸ਼ਾ ਦੇ ਚਨਾ ਨਾ ਕਰੋਨਾ ਤਸਕਰੀ ਚ ਹੋਈਗਾ ਉਹਦੇ ਕਰਤੇ ਫਿਰ ਆਪਾਂ ਦੱਸਦੇ ਹਾਂ ਆ ਤੁਹਾਡੇ ਸਾਹਮਣੇ ਹੋ ਰਿਹਾ ਜੀ ਪਾਰਲੀ ਕੁੜੀ ਕੱਢਤੀ ਉਹਨਾਂ ਕਿੱਥੇ ਚੱਲੇ ਗਈ ਕੋਈ ਰਾਤ ਨਹੀਂ ਹੋਏਗੀ ਦੇਖੋ ਉਹਦੇ ਚ ਜਿਹੜਾ ਤੁਹਾਡਾ ਨਾ ਜੀ ਘਰ ਵਾਲੀ ਗੱਲ ਹੈ ਉਹਦੇ ਚ ਦੋਸ਼ ਹੋ ਆ ਜਾਂਦੇ ਆ ਇੱਕ ਤਾਂ ਹੈਗਾ ਕਿ ਉਹ ਉਹਨੇ ਮਤਲਬ ਜ਼ਮੀਨ ਉਹਦੀ ਆਪਣੀ ਆ ਇਹ ਪੀਲਾ ਪੰਚਾ ਸਿਰਫ ਉੱਥੇ ਚੱਲਦਾ ਜਿੱਥੇ ਜ਼ਮੀਨ ਉਹਦੀ ਆਪਣੀ ਨਹੀਂ ਹੈ ਉਹਨੇ ਧੱਕੇ ਨਾਲ ਦੱਬੀ ਹੋਈ ਸੀ ਪਿੰਡ ਵਾਲੇ ਕੇਸ ਲੜਦੇ ਪਏ ਸੀ ਉਹਦੇ ਵਿੱਚ ਡਾਕੂਮੈਂਟਰੀ ਐਵੀਡੈਂਸ ਹੈ ਕਿ ਉਹ ਪੰਚਾਇਤ ਦੀ ਜ਼ਮੀਨ ਹੈ ਜਾਂ ਉਹਨੇ ਕਿਸੇ ਹੋਰ ਬੰਦੇ ਦੀ ਜ਼ਮੀਨ ਹੈ ਉਹ ਇੱਕ ਉਹਦਾ ਮਤਲਬ ਐਡੀਸ਼ਨਲ ਇਸ਼ੂ ਆ ਜੀ ਸਰ ਸਭ ਤੋਂ ਜ਼ਿਆਦਾ ਨਸ਼ਾ ਕਿਹੜਾ ਫੋਟੋ ਰਿਕਵਰ ਹੋਇਆ ਸਭ ਤੋਂ ਜ਼ਿਆਦਾ ਮੈਂ ਕਿਹਾ ਕਿ ਨਾ ਰਿਹਾ ਫੋਟੋ ਰਿਕਵਰ ਹੋਇਆ ਜੀ